ਉਹ ਤਾਂ ਨਹੀਂ, ਮੀਡੀਆ ਤਾਂ ਕਰ ਸਕਦੇ, ਮੀਡੀਆ ਤਾਂ ਲਾਓ।
ਹਾਂਜੀ ਸਰ, ਅੱਜ ਜਿਹੜਾ ਮਿਸ਼ਨ ਸ਼ੁਰੂ ਕੀਤਾ, ਉਹਦੇ ਬਾਰੇ ਜਾਣਕਾਰੀ ਦਿਓ।
ਇਹ ਆਲ ਓਵਰ ਪੰਜਾਬ ਮਾਨਯੋਗ ਡੀਜੀਪੀ ਪੰਜਾਬ ਸ਼੍ਰੀ ਗੌਰਵ ਯਾਦਵ ਦੀ ਰਹਿਨੁਮਾਈ ਦੇ ਤਹਿਤ all over Punjab Operation Eagle launch ਕੀਤਾ ਗਿਆ ਹੈਗਾ। ਇਸ ਆਪਰੇਸ਼ਨ ਦਾ ਜਿਹੜਾ ਬੇਸਿਕ ਪਰਪਸ ਹੈਗਾ ਕਿ ਜਿਹੜੀ ਸਟਰੀਟ ਲੈਵਲ ਦੇ ਉੱਤੇ ਡਰੱਗ ਪੈਡਲਿੰਗ ਹੁੰਦੀ ਹੈ, ਜਿਹਦੇ ਕਾਰਨ ਡਰੱਗ ਡੈਥ ਹੋ ਰਹੀਆਂ ਨੇ, ਉਹਨੂੰ ਚੈੱਕ ਕੀਤਾ ਜਾਵੇ। ਇਸ ਏਰੀਏ ਨੂੰ ਆਇਡੈਂਟੀਫਾਈ ਕੀਤਾ ਗਿਆ ਕਮਿਸ਼ਨਰ ਸਾਹਿਬ ਵੱਲੋਂ, ਇਹਦੇ ਉੱਤੇ ਇਨਫੋਰਮੇਸ਼ਨ ਜਨਰੇਟ ਕੀਤੀ ਗਈ। ਸੋ ਕਿਉਂਕਿ ਇਸ ਏਰੀਏ ਦੇ ਵਿੱਚ ਇਹੋ ਜਿਹੀ ਪ੍ਰਵਿਰਤੀ ਸੀਗੀ ਕਿ ਇਸ ਤਰ੍ਹਾਂ ਦੀ ਐਕਟੀਵਿਟੀ ਹੁੰਦੀ ਹੈਗੀਆਂ ਨੇ, ਤੇ ਉਸ ਕਾਰਨ ਅੱਜ ਸਵੇਰ ਤੋਂ ਇਹ ਆਪਰੇਸ਼ਨ ਕੋਈ ਤਿੰਨ ਸੌ ਮੁਲਾਜ਼ਮਾਂ ਦੇ ਨਾਲ ਸੀਪੀ ਸਾਹਿਬ ਦੀ ਰਹਿਨੁਮਾਈ ਦੇ ਹੇਠ ਇਹ ਕੀਤਾ ਗਿਆ ਹੈਗਾ ਔਰ ਹਜੇ ਇਹ ਆਪਰੇਸ਼ਨ ਸਵੇਰ ਸਵੇਰ ਸ਼ੁਰੂ ਹੀ ਹੋਇਆ ਤੇ ਇਹਦੇ ਚ ਆਪਾਂ ਨੂੰ ਕਾਮਯਾਬੀ ਮਿਲੀ ਹੈਗੀ ਆ। ਕਮਰਸ਼ੀਅਲ ਕੁਆਂਟੀਟੀ ਦੀ ਹੀਰੋਇਨ ਮਿਲੀ ਹੈਗੀ ਆ, ਇੱਕ ਸਮਗਲਰ ਵੀ ਅਰੈਸਟ ਹੋਇਆ ਹੈਗਾ ਇਹਦੇ ਚ। ਤੇ ਮੈਨੂੰ ਉਮੀਦ ਆ ਕਿ ਜਿੰਨੀ ਮਿਹਨਤ ਇਹਨਾਂ ਨੇ ਇਸ ਆਪਰੇਸ਼ਨ ਨੂੰ ਕਾਮਯਾਬ ਕਰਨ ਲਈ ਕੀਤੀ ਆ, ਵਾਹਿਗੁਰੂ ਇਹਨਾਂ ਤੇ ਕਿਰਪਾ ਕਰੇਗਾ ਔਰ ਆਉਣ ਵਾਲੇ ਦਿਨ ਦੇ ਵਿੱਚ ਇਹਨਾਂ ਨੂੰ ਇਸ ਆਪਰੇਸ਼ਨ ਦੇ ਵਿੱਚ ਸਕਸੈਸ ਮਿਲੇਗੀ ਔਰ ਜੋ ਵੀ ਸਕਸੈਸ ਮਿਲੇਗੀ, ਉਹ ਤੁਹਾਡੇ ਨਾਲ ਸਾਂਝੀ ਕੀਤੀ ਜਾਏਗੀ। ਇਸ ਆਪਰੇਸ਼ਨ ਦਾ ਇੱਕੋ ਇੱਕ ਮਕਸਦ ਇਹ ਹੈਗਾ ਕਿ ਅਸੀਂ ਪੰਜਾਬ ਪੁਲਿਸ ਇਸ ਸਮੱਸਿਆ ਨੂੰ ਪੂਰੀ ਤਰ੍ਹਾਂ ਨਜਿੱਠਣ ਦੇ ਵਿੱਚ ਸਕਸ਼ਮ ਹੈਗੀ ਆ ਔਰ ਅਸੀਂ ਇਸ ਸਮੱਸਿਆ ਨੂੰ ਨਜਿੱਠ ਕੇ ਪੰਜਾਬ ਨੂੰ ਇਸ ਬਿਮਾਰੀ ਤੋਂ ਨਿਜਾਤ ਦਿਵਾਵਾਂਗੇ। ਧੰਨਵਾਦ, ਜੈ ਹਿੰਦ।